ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਮੈਂ ਨਾ ਬਹੁਤ ਨਿਊਜ਼ਾਂ ਦਿੱਤੀਆਂ ਨੇ ਵੀਰ ਜੀ, ਪਰ ਮੈਨੂੰ ਨਾ ਕੋਈ ਰਿਸਪੌਂਸ ਨਹੀਂ ਮਿਲਿਆ। ਵੀਰ ਜੀ, ਅੱਜ ਮੇਰੀ ਬੱਚੀ ਨਾ ਹੋਸਪਿਟਲ ਆ, ਉਹਦੇ ਨਾਲ ਪੈਰਾਂ ਦਾ ਇਲਾਜ ਸ਼ੁਰੂ ਹੋ ਚੁੱਕਾ ਹੈ। ਔਖੇ ਸੌਖੇ ਅਸੀਂ ਸ਼ੁਰੂ ਕਰਵਾ ਤਾਂ ਲਿਆ ਵੀਰ ਜੀ, ਪਰ ਅਸੀਂ ਚਾਹੁੰਦੇ ਹਾਂ ਕਿ ਵੀਰ ਭਰਾ ਰਲ ਮਿਲ ਕੇ ਮੇਰੀ ਬੱਚੀ ਦਾ ਪ੍ਰੋਪਰਲੀ ਇਲਾਜ ਕਰਵਾ ਦਿਓ। ਵੀਰ ਜੀ, ਅਸੀਂ ਕੋਈ ਫੇਕ ਨਹੀਂ ਕਰ ਰਹੇ, ਕੋਈ ਝੂਠ ਨਹੀਂ ਬੋਲ ਰਹੇ ਵੀਰ ਜੀ। ਅਸੀਂ ਵਾਕਈ ਬਹੁਤ ਪਰੇਸ਼ਾਨ ਹਾਂ। ਅਸੀਂ ਚਾਹੁੰਦੇ ਹਾਂ ਕਿ ਕਿਸੇ ਤਰ੍ਹਾਂ ਵੀ ਸਾਡਾ ਨਾ ਸਾਥ ਦਿਓ, ਜਿੰਨੇ ਵੀ ਵੀਰ ਭਰਾ ਨੇ ਜਿੰਨੀ ਵੀ ਮਦਦ ਕਰ ਸਕਦੇ ਨੇ ਉਨੀ ਮਦਦ ਕਰਨ, ਤਾਂ ਕਿ ਮੇਰੀ ਬੇਟੀ ਦਾ ਪੂਰਾ ਇਲਾਜ ਹੋ ਪਾਵੇ। ਮੈਂ ਸਾਰਿਆਂ ਅੱਗੇ ਬੇਨਤੀ ਕਰਦੀ ਹਾਂ, ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਮੇਰੀ ਬੱਚੀ ਦਾ ਇਲਾਜ ਹੋ ਪਾਵੇ ਔਰ ਤੁਸੀਂ ਸਾਡੀ ਮਤਲਬ ਕਿ ਰਲ ਮਿਲ ਕੇ ਮਦਦ ਕਰੋ।
ਮੈਡਮ, ਤੁਸੀਂ ਆਪਣਾ ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ ਜੀ 9501178021।
9501178021।
ਹਾਂਜੀ।
ਠੀਕ ਹੈ ਜੀ, ਦੁਬਾਰਾ ਬੋਲਿਓ।
9501178021।
ਠੀਕ ਹੈ ਜੀ ਮੈਡਮ ਜੀ, ਹੋਰ ਕੁਛ ਕਹਿਣਾ ਚਾਹੁੰਦੇ ਹੋ?
ਬਸ ਮੈਂ ਕੁਛ ਨਹੀਂ ਕਹਿਣਾ ਚਾਹੁੰਦੀ। ਮੈਂ ਇਹੀ ਚਾਹੁੰਦੀ ਹਾਂ ਕਿ ਮੇਰੀ ਬੱਚੀ ਦਾ ਜਿੰਨਾ ਡਾਕਟਰ ਨੇ ਖਰਚਾ ਦੱਸਿਆ ਹੈ ਪੂਰੇ ਇਲਾਜ ਦਾ 1.5 ਤੋਂ 2 ਲੱਖ ਰੁਪਈਆ ਬਸ, ਜਿਹਦੇ ਵਿੱਚੋਂ ਮਤਲਬ ਕਿ ਸਾਡੇ ਕੋਲ 20,000 ਰੁਪਇਆ ਸੀਗਾ, ਅਸੀਂ ਸਾਨੂੰ ਸੇਵਾ ਆਈ ਸੀ, ਉਹ ਅਸੀਂ ਜਮ੍ਹਾਂ ਕਰਾ ਦਿੱਤਾ। ਅਤੇ ਬਾਕੀ ਮੈਂ ਚਾਹੁੰਦੀ ਹਾਂ ਕਿ ਵੀਰ ਭਰਾ ਰਲ ਮਿਲ ਕੇ ਜੋ ਵੀ ਵੀਡੀਓ ਨੂੰ ਦੇਖਦਾ ਹੈ, ਜਿੰਨੀ ਵੀ ਕਿਸੇ ਕੋਲ ਮਦਦ ਹੁੰਦੀ ਆ ਉਨੀ ਮਦਦ ਕਰੇ।
ਵਾਹਿਗੁਰੂ ਜੀ, ਸਤਿਨਾਮ ਸ਼੍ਰੀ ਵਾਹਿਗੁਰੂ।
ਬਸ ਹੋਰ ਕੁਛ ਨਹੀਂ ਚਾਹੁੰਦੇ ਵੀਰ ਜੀ, ਅਸੀਂ ਕੋਈ ਫੇਕ ਨਹੀਂ ਕਰ ਰਹੇ।